Bipran Ki Reet Ton Sach Da Marg ਭਾਗ ਸੱਤਵਾਂ, ਲੇਖਕ: ਸਰਦਾਰ gurbaksh singh kala afghana. ਸੱਤਵੇਂ ਕਾਂਡ ਦਾ ਅੱਠਵਾਂ ਭਾਗ, ਜੀਵ ਇਸਤਰੀ ਦੀ ਕੰਤ ਮਿਲਾਵੇ ਵਾਲੀ ਸਧਰ ਪੂਰੀ ਹੋਈ। ਭਾਗ ਨੌਵਾਂ, ਹਰ ਪ੍ਰਭ ਸੇਜੇ ਆਇਆ ਅਤੇ ਭਾਗ ਦਸਵਾਂ, ਮਤ ਸੇਜੈ ਕੰਤ ਨਾ ਆਵਈ। ਅਵਾਜ਼: Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵ ਇਸਤਰੀ ਦੀ ਕੰਤ ਮਿਲਾਵੇ ਵਾਲੀ ਸਧਰ ਪੂਰੀ ਹੋਈ। ਮੇਰੀ ਇੱਛ ਪੁੰਨੀ ਜੀਉ, ਹਮ ਘਰ ਸਾਜਨ ਆਇਆ, ਮਿਲ ਵਰ ਨਾਰੀ ਮੰਗਲ ਗਾਇਆ। ਗੁਣ ਗਾਏ ਮੰਗਲ ਪ੍ਰੇਮ ਰਹਸੀ, ਮੁੰਦ ਮਨ ਉਮਾਹੋ। ਸਾਜਨ ਰਹੰਸੇ ਦੁਸ਼ਟ ਵਿਆਪੇ, ਸਾਚ ਜਪ ਸਚ ਲਾਹੋ। ਕਰ ਜੋੜ ਸਾ ਧਨ ਕਰੇ ਬਿਨਤੀ, ਰੈਣ ਦਿਨ ਰਸ ਭਿੰਨੀਆਂ। ਨਾਨਕ ਪੇਰ ਧਨ ਕਰੇ ਰਲੀਆਂ, ਇੱਛ ਮੇਰੀ ਪੁੰਨੀਆਂ। ਪੰਨਾ 242। ਅਰਥ: ਹੇ ਸਹੇਲਿਓ, ਮੇਰੀ ਮਨੋਕਾਮਨਾ ਪੂਰੀ ਹੋ ਗਈ ਹੈ। ਮੇਰੇ ਹਿਰਦੇ ਘਰ ਵਿੱਚ ਸੱਜਣ ਪਰਮਾਤਮਾ ਆ ਵਸਿਆ ਹੈ। ਜਿਸ ਜੀਵ ਇਸਤਰੀ ਨੂੰ ਖਸਮ ਪ੍ਰਭੂ ਮਿਲ ਪੈਂਦਾ ਹੈ, ਉਸ ਦੇ ਗਿਆਨ ਇੰਦਰੇ ਵਿਕਾਰਾਂ ਵੱਲ ਦੌੜਨ ਦੇ ਥਾਂ ਰਲ ਕੇ ਮਾਨੋ ਖੁਸ਼ੀ ਦਾ ਗੀਤ ਗਾਉਂਦੇ ਹਨ। ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਗਾ ਕੇ ਜੀਵ ਇਸਤਰੀ ਪ੍ਰਭੂ ਪਿਆਰ ਦੇ ਹੁਲਾਰੇ ਵਿੱਚ ਖਿੜ ਪੈਂਦੀ ਹੈ। ਉਸ ਦੇ ਮਨ ਵਿੱਚ ਚਾਅ ਦਾ ਹੁਲਾਰਾ ਪੈਦਾ ਹੁੰਦਾ ਹੈ। ਉਸ ਦੇ ਅੰਦਰ ਭਲੇ ਗੁਣ ਪ੍ਰਫੁੱਲਤ ਹੁੰਦੇ ਹਨ। ਦੁਸ਼ਟ ਵਿਕਾਰ ਦਬਾਅ ਹੇਠ ਆ ਜਾਂਦੇ ਹਨ। ਸਦਾ ਥਿਰ ਨਾਮ ਜਪ ਜਪ ਕੇ ਉਸ ਨੂੰ ਅਟਲ ਆਤਮਿਕ ਜੀਵਨ ਦਾ ਲਾਭ ਮਿਲ ਜਾਂਦਾ ਹੈ। ਉਹ ਜੀਵ ਇਸਤਰੀ ਦਿਨ ਰਾਤ ਪ੍ਰਭੂ ਦੇ ਪਿਆਰ ਰਸ ਵਿੱਚ ਭਿੱਜੀ ਹੱਥ ਜੋੜ ਕੇ ਪ੍ਰਭੂ ਪਤੀ ਦੇ ਦਰ ਤੇ ਅਰਦਾਸਾਂ ਕਰਦੀ ਰਹਿੰਦੀ ਹੈ। ਹੇ ਨਾਨਕ, ਪ੍ਰਭੂ ਪਤੀ ਤੇ ਉਹ ਜੀਵ ਇਸਤਰੀ ਜੀਵ ਇਸਤਰੀ ਦੀ ਹਿਰਦੇ ਸੇਜ ਉੱਤੇ ਮਿਲ ਕੇ ਆਤਮਿਕ ਆਨੰਦ ਮਾਣਦੇ ਹਨ। ਹੇ ਸਹੇਲਿਓ, ਮੇਰੀ ਮਨੋਕਾਮਨਾ ਪੂਰੀ ਹੋ ਗਈ ਹੈ। ਮੇਰੇ ਹਿਰਦੇ ਘਰ ਵਿੱਚ ਸੱਜਣ ਪ੍ਰਭੂ ਆ ਵਸਿਆ ਹੈ। ਭਾਗ ਸੁਲੱਖਣਾ ਹਰ ਕੰਤ ਹਮਾਰਾ RAM, ਅਨਹਦ ਬਚਿੱਤਰਤਾ ਤਿਸ ਧੁਨ ਦਰਬਾਰਾ RAM। ਆਨੰਦ ਅਨਹਦ ਵਜੇ ਵਾਜੇ ਦਿਨਸ ਰੈਣ ਉਮਾਹਾ, ਤਹਿ ਰੋਗ ਸੋਗ ਨਾ ਦੂਖ ਵਿਆਪੈ, ਜਨਮ ਮਰਨ ਨ ਤਾਹਾ। ਰਿੱਧ ਸਿੱਧ ਸੁਧਾ ਰਸ ਅੰਮ੍ਰਿਤ ਭਗਤ ਭਰੇ ਭੰਡਾਰਾ, ਬਿਨਵੰਤ ਨਾਨਕ ਬਲਿਹਾਰ ਵੰਝਾ, ਪਾਰ ਬ੍ਰਹਮ ਪ੍ਰਾਣ ਆਧਾਰਾ। ਪੰਨਾ 846। ਭਾਗ ਨੌਵਾਂ, ਹਰ ਪ੍ਰਭ ਸੇਜੇ ਆਇਆ। ਮੇਰਾ ਹਰ ਪ੍ਰਭ ਸੇਜੇ ਆਇਆ, ਮਨ ਸੁਖ ਸਮਾਣਾ RAM। ਗੁਰ ਤੁਠੇ ਹਰ ਪ੍ਰਭ ਪਾਇਆ, ਰੰਗ ਰਲੀਆਂ ਮਾਣਾ RAM। ਬੜਭਾਗੀਆਂ ਸੁਹਾਗਣੀ, ਹਰ ਮਸਤਕ ਮਾਣਾ RAM। ਹਰ ਪ੍ਰਭ ਹਰ ਸੁਹਾਗ ਹੈ, ਨਾਨਕ ਮਨ ਭਾਣਾ RAM।
ਪੰਨਾ 844। ਅਰਥ: ਹੇ ਸਹੇਲੀਏ, ਜਿਸ ਭਾਗਾਂ ਵਾਲੀ ਜੀਵ ਇਸਤਰੀ ਦੇ ਹਿਰਦੇ ਦੀ ਸੇਜ ਉੱਤੇ ਪਿਆਰਾ ਹਰੀ ਪ੍ਰਭੂ ਆ ਬੈਠਾ, ਉਸ ਦਾ ਮਨ ਆਤਮਿਕ ਆਨੰਦ ਵਿੱਚ ਮਗਨ ਹੋ ਜਾਂਦਾ ਹੈ। ਗੁਰੂ ਦੀ ਬਖਸ਼ਿਸ਼ ਨਾਲ ਜਿਸ ਜੀਵ ਇਸਤਰੀ ਨੂੰ ਹਰੀ ਪ੍ਰਭੂ ਮਿਲ ਪੈਂਦਾ ਹੈ, ਉਹ ਪ੍ਰੇਮ ਵਿੱਚ ਮਸਤ ਹੋ ਕੇ ਪ੍ਰਭੂ ਦੇ ਮਿਲਾਪ ਦਾ ਆਪਣੇ ਹਿਰਦੇ ਵਿੱਚ ਆਨੰਦ ਮਾਣਦੀ ਹੈ। ਜਿਨ੍ਹਾਂ ਦੇ ਮੱਥੇ ਉੱਤੇ ਹਰ ਮਿਲਾਪ ਦਾ ਮੋਤੀ ਚਮਕ ਪੈਂਦਾ ਹੈ, ਉਹ ਵੱਡੇ ਭਾਗਾਂ ਵਾਲੀਆਂ ਹੋ ਜਾਂਦੀਆਂ ਹਨ, ਉਹ ਸੁਹਾਗਣਾਂ ਬਣ ਜਾਂਦੀਆਂ ਹਨ। ਗੁਰਦੇਵ ਜੀ ਦਾ ਫਰਮਾਨ ਹੈ ਕਿ ਹਿਰਦੇ ਵਿੱਚ ਪ੍ਰਗਟ ਹੋਇਆ ਪ੍ਰਭੂ ਖਸਮ ਜੀਵ ਇਸਤਰੀ ਨੂੰ ਬੜਾ ਮਨ ਭਾਣਾ ਲੱਗਦਾ ਹੈ। ਯਾਦ ਰੱਖਣਾ ਹੈ ਕਿ ਗੁਰਬਾਣੀ ਵਿੱਚ ਸੇਜ ਦਾ ਅਰਥ ਹਿਰਦਾ ਸੇਜ ਹੈ। ਮੁੰਦ ਜੋਬਨ ਬਾਲੀਅੜੀਏ, ਮੇਰਾ ਪਿਰ ਰਲਿਆਲਾ RAM, ਧੰਨ ਪਿਰ ਨਿਹ ਘਣਾ, ਰਸ ਪ੍ਰੀਤ ਦਇਆਲਾ RAM, ਧੰਨ ਪਿਰੇ ਮੇਲਾ ਹੋਏ ਸੁਆਮੀ, ਆਪ ਪ੍ਰਭ ਕਿਰਪਾ ਕਰੇ, ਸੇਜਾ ਸੁਹਾਵੀ ਸੰਗ ਪਿਰ ਕੈ, ਸਾਤ ਸਰ ਅੰਮ੍ਰਿਤ ਭਰੇ, ਕਰ ਦਇਆ ਮਇਆ ਦਇਆਲ ਸਾਚੇ, ਸ਼ਬਦ ਮਿਲ ਗੁਣ ਗਾਵੋ, ਨਾਨਕ ਹਰ ਵਰ ਦੇਖ ਵਿਗਸੀ, ਮੁੰਦ ਮਨ ਉਮਾਹੋ। ਪੰਨਾ 436। ਸ਼ਬਦ ਰਤੀਆਂ ਸੁਹਾਗਣੀ, ਸੱਚੇ ਸ਼ਬਦ ਸ਼ਿੰਗਾਰ, ਹਰ ਵਰ ਪਾਇਨ ਘਰ ਆਪਣੇ, ਗੁਰ ਕੈ ਹੇਤ ਪਿਆਰ, ਸੇਜ ਸੁਹਾਵੀ ਹਰ ਰੰਗ ਰਵੈ, ਭਗਤ ਭਰੇ ਭੰਡਾਰ। ਸੋ ਪ੍ਰਭ ਪ੍ਰੀਤਮ ਮਨ ਵਸੈ, ਜੇ ਸਭ ਸੇ ਦੇ ਆਧਾਰ। ਪੰਨਾ 38। ਅਰਥ: ਜਿਹੜੀਆਂ ਜੀਵ ਇਸਤਰੀਆਂ ਗੁਰੂ ਦੇ ਸ਼ਬਦ ਵਿੱਚ ਰੰਗੀਆਂ ਰਹਿੰਦੀਆਂ ਹਨ, ਉਹ ਭਾਗਾਂ ਵਾਲੀਆਂ ਹੋ ਜਾਂਦੀਆਂ ਹਨ। ਉਹ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਨਾਲ ਆਪਣੇ ਜੀਵਨ ਨੂੰ ਸਵਾਰ ਲੈਂਦੀਆਂ ਹਨ। ਉਹ ਆਪਣੇ ਗੁਰੂ ਦੇ ਪ੍ਰੇਮ ਵਿੱਚ, ਪਿਆਰ ਵਿੱਚ ਟਿਕ ਕੇ ਪ੍ਰਭੂ ਪਤੀ ਨੂੰ ਆਪਣੇ ਹਿਰਦੇ ਘਰ ਵਿੱਚ ਲੱਭ ਲੈਂਦੀਆਂ ਹਨ। ਪ੍ਰਭੂ ਪਤੀ ਉਹਨਾਂ ਦੀ ਸੋਹਣੀ ਹਿਰਦਾ ਸੇਜ ਉੱਤੇ ਪ੍ਰੇਮ ਨਾਲ ਆਪ ਪ੍ਰਗਟਦਾ ਹੈ। ਉਹਨਾਂ ਪਾਸ ਭਗਤੀ ਦੇ ਖਜ਼ਾਨੇ ਭਰ ਜਾਂਦੇ ਹਨ। ਉਹਨਾਂ ਦੇ ਮਨ ਵਿੱਚ ਉਹ ਪ੍ਰੀਤਮ ਪ੍ਰਭੂ ਆ ਵਸਦਾ ਹੈ, ਜਿਹੜਾ ਹਰੇਕ ਜੀਵ ਨੂੰ ਆਸਰਾ ਦੇ ਰਿਹਾ ਹੈ। ਗੁਰਪ੍ਰਸਾਦੀ ਐਸੀ ਮਤ ਆਵੈ, ਤਾਂ ਕਾਮਣ ਕੰਤੈ ਮਨ ਪਾਵੈ, ਕਹਿਤ ਨਾਨਕ ਭੈ ਭਾਵ ਕਾ ਕਰੇ ਸ਼ਿੰਗਾਰ, ਸਦ ਹੀ ਸੇਜੈ ਰਵੈ ਪਤਾਰ। ਪੰਨਾ 357। ਅਰਥ: ਜਦੋਂ ਗੁਰੂ ਦੀ ਕਿਰਪਾ ਨਾਲ ਜੀਵ ਇਸਤਰੀ ਨੂੰ ਅਜਿਹੀ ਅਕਲ ਆ ਜਾਂਦੀ ਹੈ ਕਿ ਉਹ ਜਗਤ ਦਾ ਮੋਹ ਛੱਡ ਕੇ ਪ੍ਰਭੂ ਚਰਨਾਂ ਵਿੱਚ ਜੁੜਨ ਦਾ ਉਦਮ ਕਰਦੀ ਹੈ, ਤਦੋਂ ਜੀਵ ਇਸਤਰੀ ਕੰਤ ਪ੍ਰਭੂ ਦੇ ਮਨ ਨੂੰ ਚੰਗੀ ਲੱਗਣ ਲੱਗ ਪੈਂਦੀ ਹੈ। ਜਿਹੜੀ ਜੀਵ ਇਸਤਰੀ ਪ੍ਰਭੂ ਦੇ ਡਰ ਦਾ ਤੇ ਪ੍ਰੇਮ ਦਾ ਸ਼ਿੰਗਾਰ ਬਣਾਉਂਦੀ ਹੈ, ਉਸ ਦੇ ਹਿਰਦੇ ਸੇਜ ਉੱਤੇ ਪ੍ਰਭੂ ਪਤੀ ਪ੍ਰਗਟ ਰੂਪ ਵਿੱਚ ਸਦਾ ਟਿਕਿਆ ਰਹਿੰਦਾ ਹੈ। ਗ੍ਰਿਹ ਵਸ ਗੁਰ ਕੀਨਾ ਹਉ ਘਰ ਕੀ ਨਾਰ, ਦਸ ਦਾਸੀ ਕਰ ਦੀਨੀ ਪਤਾਰ। ਸਗਲ ਸਮਗਰੀ ਮੈਂ ਘਰ ਕੀ ਜੋੜੀ, ਆਸ ਪਿਆਸੀ ਪਿਰ ਕੋ ਲੋੜੀ। ਕਵਨ ਕਹਾਂ ਗੁਣ ਕੰਤ ਪਿਆਰੇ, ਸੁਗੜ ਸਰੂਪ ਦਇਆਲ ਮੁਰਾਰੇ। ਰਹਾਉ। ਸਤ ਸ਼ਿੰਗਾਰ ਭਉ ਅੰਜਨ ਪਾਇਆ, ਅੰਮ੍ਰਿਤ ਨਾਮ ਤੰਬੋਲ ਮੁਖ ਖਾਇਆ। ਕੰਗਨ ਬਸਤਰ ਗਹਿਣੇ ਬਣੇ ਸੁਹਾਵੇ, ਧਨ ਸਭ ਸੁਖ ਪਾਵੈ ਜਾਂ ਪਿਰ ਘਰ ਆਵੈ। ਗੁਣ ਕਾਮਣ ਕਰ ਕੰਤ ਰਿਝਾਇਆ, ਵਸ ਕਰ ਰੀਨਾ ਗੁਰ ਭਰਮ ਚੁਕਾਇਆ। ਸਭ ਤੇ ਉੱਚਾ ਮੰਦਰ ਮੇਰਾ, ਸਭ ਕਾਮਣ ਤਿਆਗੀ ਪ੍ਰਿਉ ਪ੍ਰੀਤਮ ਮੇਰਾ। ਪ੍ਰਗਟਿਆ ਸੂਰ ਜੋਤ ਉਜਿਆਰਾ, ਸੇਜ ਵਿਛਾਈ ਸਰਦ ਅਪਾਰਾ। ਨਵ ਰੰਗ ਲਾਲ ਸੇਜ ਰਾਵਣ ਆਇਆ, ਜਨ ਨਾਨਕ ਪਿਰ ਧਨ ਮਿਲ ਸੁਖ ਪਾਇਆ। ਪੰਨਾ 737। ਅਰਥ, ਹੇ ਸਖੀ, ਸੁਚੱਜੇ ਦਇਆਵਾਨ ਪ੍ਰਭੂ ਕੰਤ ਦੇ ਮੈਂ ਕਿਹੜੇ-ਕਿਹੜੇ ਗੁਣ ਦੱਸਾਂ। ਰਹਾਉ। ਹੇ ਸਖੀ, ਉਹ ਖਸਮ ਪ੍ਰਭੂ ਨੇ ਗੁਰੂ ਦੀ ਰਾਹੀਂ ਮੇਰਾ ਸਰੀਰ ਘਰ ਮੇਰੇ ਵੱਸ ਵਿੱਚ ਕਰ ਦਿੱਤਾ ਹੈ। ਹੁਣ ਮੈਂ ਉਸ ਦੀ ਕਿਰਪਾ ਨਾਲ ਇਸ ਘਰ ਦੀ ਮਾਲਕਣ ਬਣ ਗਈ ਹਾਂ। ਉਸ ਖਸਮ ਨੇ ਦਸਾਂ ਹੀ ਇੰਦਰੀਆਂ ਨੂੰ ਮੇਰੀਆਂ ਦਾਸੀਆਂ ਬਣਾ ਦਿੱਤਾ। ਉੱਚੇ ਆਤਮਿਕ ਗੁਣਾਂ ਦਾ ਮੈਂ ਆਪਣੇ ਸਰੀਰ ਘਰ ਦਾ ਸਾਰਾ ਸਮਾਨ ਜੋੜ ਕੇ ਸਜਾ ਕੇ ਰੱਖ ਦਿੱਤਾ। ਹੁਣ ਮੈਂ ਪ੍ਰਭੂ ਪਤੀ ਦੇ ਦਰਸ਼ਨ ਦੀ ਤਾਂਘ ਤੇ ਆਸ ਵਿੱਚ ਉਸ ਦੀ ਉਡੀਕ ਕਰ ਰਹੀ ਹਾਂ। ਹੇ ਸਖੀ, ਖਸਮ ਪ੍ਰਭੂ ਦੀ ਕਿਰਪਾ ਨਾਲ ਹੀ ਸੁੱਚੇ ਆਚਰਣ ਨੂੰ ਮੈਂ ਆਪਣੇ ਜੀਵਨ ਦਾ ਸ਼ਿੰਗਾਰ ਬਣਾ ਲਿਆ। ਉਸ ਦੇ ਡਰ ਅਦਬ ਦਾ ਮੈਂ ਅੱਖਾਂ ਵਿੱਚ ਸੁਰਮਾ ਪਾ ਲਿਆ। ਉਸ ਦੀ ਮਿਹਰ ਨਾਲ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਪਾਨ ਮੈਂ ਮੂੰਹ ਨਾਲ ਖਾਧਾ। ਹੇ ਸਖੀ, ਜਦੋਂ ਪ੍ਰਭੂ ਪਤੀ ਹਿਰਦੇ ਘਰ ਵਿੱਚ ਆ ਵਸਦਾ ਹੈ, ਤਦੋਂ ਜੀਵ ਇਸਤਰੀ ਸਾਰੇ ਸੁੱਖ ਹਾਸਲ ਕਰ ਲੈਂਦੀ ਹੈ। ਹੇ ਸਖੀ, ਗੁਰੂ ਨੇ ਜਿਸ ਜੀਵ ਇਸਤਰੀ ਦੀ ਭਟਕਣਾ ਦੂਰ ਕਰ ਦਿੱਤੀ, ਉਸ ਨੇ ਪ੍ਰਭੂ ਪਤੀ ਨੂੰ ਆਪਣੇ ਵੱਸ ਵਿੱਚ ਕਰ ਲਿਆ। ਗੁਣਾਂ ਦੇ ਟੂਣੇ ਬਣਾ ਕੇ ਉਸ ਨੇ ਪ੍ਰਭੂ ਪਤੀ ਨੂੰ ਖੁਸ਼ ਕਰ ਲਿਆ। ਹੇ ਸਖੀ, ਉਸ ਖਸਮ ਪ੍ਰਭੂ ਦੀ ਕਿਰਪਾ ਨਾਲ ਮੇਰਾ ਹਿਰਦਾ ਘਰ ਸਭ ਵਾਸ਼ਨਾਵਾਂ ਤੋਂ ਉੱਚਾ ਹੋ ਗਿਆ ਹੈ। ਹੋਰ ਸਾਰੀਆਂ ਇਸਤਰੀਆਂ ਨੂੰ ਛੱਡ ਕੇ ਉਹ ਪ੍ਰੀਤਮ ਮੇਰਾ ਪਿਆਰਾ ਬਣ ਗਿਆ। ਹੇ ਸਖੀ, ਉਸ ਕੰਤ ਦੀ ਕਿਰਪਾ ਨਾਲ ਮੇਰੇ ਅੰਦਰ ਆਤਮਿਕ ਜੀਵਨ ਦਾ ਸੂਰਜ ਚੜ੍ਹ ਪਿਆ, ਆਤਮਿਕ ਜੀਵਨ ਦੀ ਜੋਤ ਜਗ ਪਈ ਹੈ। ਬੇਅੰਤ ਪ੍ਰਭੂ ਦੀ ਸ਼ਰਧਾ ਦੀ ਸੇਜ ਮੈਂ ਵਿਛਾ ਦਿੱਤੀ ਹੈ। ਮੇਰੇ ਹਿਰਦੇ ਵਿੱਚ ਪ੍ਰਭੂ ਵਾਸਤੇ ਪੂਰੀ ਸ਼ਰਧਾ ਬਣ ਗਈ। ਹੁਣ ਆਪਣੀ ਮਿਹਰ ਨਾਲ ਹੀ ਉਹ ਨਿਤ ਨਵੇਂ ਪਿਆਰ ਵਾਲਾ ਪ੍ਰੀਤਮ ਮੇਰੇ ਹਿਰਦੇ ਦੀ ਸੇਜ ਉੱਤੇ ਆ ਬੈਠਾ ਹੈ। ਹੇ ਦਾਸ ਨਾਨਕ ਆਖ, ਪ੍ਰਭੂ ਪਤੀ ਨੂੰ ਮਿਲ ਕੇ ਜੀਵ ਇਸਤਰੀ ਆਤਮਿਕ ਆਨੰਦ ਮਾਣਦੀ ਹੈ। ਭਾਗ ਦਸਵਾਂ, ਮਤ ਸੇਜੈ ਕੰਤ ਨ ਆਵਈ। ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸ਼ਿੰਗਾਰ। ਸੇਜੇ ਕੰਤ ਨ ਆਵਈ, ਨਿਤ ਨਿਤ ਹੋਏ ਖੁਆਰ। ਪਿਰ ਕਾ ਮਹਿਲ ਨ ਪਾਵਈ, ਨਾ ਦੀਸੈ ਘਰ ਬਾਰ। ਪੰਨਾ 31।
ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੇ ਧਾਰਮਿਕ ਕਰਮ ਕਮਾਉਣੇ ਇਉਂ ਹਨ ਜਿਵੇਂ ਕੋਈ ਛੁੱਟੜ ਇਸਤਰੀ ਆਪਣੇ ਸਰੀਰ ਉੱਤੇ ਸ਼ਿੰਗਾਰ ਕਰਦੀ ਹੈ, ਉਸ ਦਾ ਪਤੀ ਉਸ ਦੀ ਸੇਜ ਉੱਤੇ ਕਦੇ ਨਹੀਂ ਆਉਂਦਾ। ਉਹ ਵਿਅਰਥ ਸ਼ਿੰਗਾਰ ਕਰਕੇ ਸਦਾ ਖੁਆਰ ਹੁੰਦੀ। ਇਸੇ ਤਰ੍ਹਾਂ ਮਨਮੁਖ ਵਿਖਾਵੇ ਦੇ ਧਾਰਮਿਕ ਕਰਮਾਂ ਨਾਲ ਪ੍ਰਭੂ ਪਤੀ ਦੀ ਹਜ਼ੂਰੀ ਪ੍ਰਾਪਤ ਨਹੀਂ ਕਰ ਸਕਦਾ, ਪ੍ਰਭੂ ਦਾ ਘਰ ਨਹੀਂ ਦਿਸਦਾ। ਏਕ ਨਾ ਭਰੀਆ ਗੁਣ ਕਰ ਧੋਵਾਂ, ਮੇਰਾ ਸ਼ਾਹ ਜਾਗੈ ਹਉ ਨਿਸ ਭਰ ਸੋਵਾਂ। ਇਉ ਕਿਉ ਕੰਤ ਪਿਆਰੀ ਹੋਵਾਂ, ਸ਼ਹਿ ਜਾਗੈ ਹਉ ਨਿਸ ਭਰ ਸੋਵਾਂ ਰਹਾਉ। ਆਸ ਪਿਆਸੀ ਸੇਜੇ ਆਵਾ, ਆਗੇ ਸ਼ਾ ਭਾਵਾਂ ਕੇ ਨਾ ਭਾਵਾਂ। ਪੰਨਾ 356 ਤੇ 57। ਅਰਥ, ਮੈਂ ਕਿਸੇ ਇੱਕ ਔਗਣ ਨਾਲ ਲਿਬੜੀ ਹੋਈ ਨਹੀਂ ਹਾਂ ਕਿ ਆਪਣੇ ਅੰਦਰ ਗੁਣ ਪੈਦਾ ਕਰਕੇ ਉਸ ਇੱਕ ਔਗਣ ਨੂੰ ਧੋ ਸਕਾਂ। ਮੇਰੇ ਅੰਦਰ ਤਾਂ ਬੇਅੰਤ ਔਗਣ ਹਨ, ਕਿਉਂਕਿ ਮੈਂ ਤਾਂ ਸਾਰੀ ਉਮਰ ਰਾਤ ਮੋਹ ਦੀ ਨੀਂਦ ਵਿੱਚ ਸੁੱਤੀ ਰਹੀ ਹਾਂ। ਮੇਰਾ ਖਸਮ ਪ੍ਰਭੂ ਜਾਗਦਾ ਰਹਿੰਦਾ ਹੈ, ਉਸ ਦੇ ਨੇੜੇ ਮੋਹ ਢੁੱਕ ਨਹੀਂ ਸਕਦਾ। ਅਜਿਹੀ ਹਾਲਤ ਵਿੱਚ ਮੈਂ ਖਸਮ ਪ੍ਰਭੂ ਨੂੰ ਕਿਵੇਂ ਪਿਆਰੀ ਲੱਗ ਸਕਦੀ ਹਾਂ? ਖਸਮ ਜਾਗਦਾ ਹੈ ਤੇ ਮੈਂ ਸਾਰੀ ਰਾਤ ਸੁੱਤੀ ਰਹਿੰਦੀ ਹਾਂ। ਰਹਾਉ। ਮੈਂ ਤੇ ਸੇਜ ਤੇ ਆਉਂਦੀ ਹਾਂ, ਮੈਂ ਹਿਰਦੇ ਸੇਜ ਵੱਲ ਪਰਤਦੀ ਹਾਂ, ਪਰ ਅਜੇ ਵੀ ਦੁਨੀਆਂ ਦੀਆਂ ਆਸਾਂ ਦੀ ਪਿਆਸ ਨਾਲ ਮੈਂ ਵਿਆਕੁਲ ਹਾਂ। ਅਜਿਹੀ ਆਤਮਿਕ ਦਸ਼ਾ ਨਾਲ ਕਿਵੇਂ ਯਕੀਨ ਬਣੇ ਕਿ ਮੈਂ ਖਸਮ ਪ੍ਰਭੂ ਨੂੰ ਪਸੰਦ ਆਵਾਂ ਕਿ ਨਾ ਆਵਾਂ। ਦਹਿ ਦਿਸ਼ ਛਤਰ ਮੇਘ ਘਟਾ, ਘਟ ਦਾਮਨ ਚਮਕ ਡਰਾਇਓ। ਸੇਜ ਅਕੇਲੀ ਨੀਂਦ ਨਹਿ ਨੈਣਾ, ਪਿਰ ਪਰਦੇਸ ਸਿਧਾਇਓ। ਪੰਨਾ 624। ਅਰਥ, ਜਦੋਂ ਬੱਦਲਾਂ ਦੀਆਂ ਘਟਾਂ ਛਤਰੀ ਵਾਂਗ ਦਸੀਂ ਪਾਸੀਂ ਪਸਰੀਆਂ ਹੁੰਦੀਆਂ ਹਨ, ਬਿਜਲੀ ਚਮਕ ਚਮਕ ਕੇ ਡਰਾਉਂਦੀ ਹੈ। ਜਿਸ ਇਸਤਰੀ ਦਾ ਪਤੀ ਪਰਦੇਸ ਵਿੱਚ ਗਿਆ ਹੁੰਦਾ ਹੈ, ਉਸ ਦੀ ਸੇਜ ਪਤੀ ਤੋਂ ਬਿਨਾਂ ਸੁੰਨੀ ਹੁੰਦੀ ਹੈ, ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਆਉਂਦੀ। ਕਾਮਣ ਤਉ ਸ਼ਿੰਗਾਰ ਕਰ, ਜਾਂ ਪਹਿਲਾਂ ਕੰਤ ਮਨਾਏ, ਮਤ ਸੇਜੇ ਕੰਤ ਨਾ ਆਵਈ, ਇਵੇਂ ਬਿਰਥਾ ਜਾਏ। ਕਾਮਣ ਪਿਰ ਮਨ ਮਾਨਿਆ, ਤਉ ਬਣਿਆ ਸ਼ਿੰਗਾਰ, ਕੀਆ ਤਉ ਪ੍ਰਵਾਨ ਹੈ, ਜਾਂ ਸ਼ੈ ਧਰੇ ਪਿਆਰ। ਤਉ ਸ਼ਿੰਗਾਰ ਤੰਬੋਲ ਰਸ, ਭੋਜਨ ਭਾਉ ਕਰੇ, ਤਨ ਮਨ ਸੌਂਪੇ ਕੰਤ ਕਉ, ਤਉ ਨਾਨਕ ਭੋਗ ਕਰੇ। ਪੰਨਾ 788। ਹੇ ਇਸਤਰੀ, ਸ਼ਿੰਗਾਰ ਫੇਰ ਕਰੀਂ, ਪਹਿਲਾਂ ਖਸਮ ਨੂੰ ਪ੍ਰਸੰਨ ਕਰ ਲੈ, ਨਹੀਂ ਤਾਂ ਮਤਾਂ ਖਸਮ ਸੇਜ ਤੇ ਆਵੇ ਹੀ ਨਾ ਤੇ ਨਾ ਤੇ ਸ਼ਿੰਗਾਰ ਐਵੇਂ ਵਿਅਰਥ ਹੀ ਚਲਾ ਜਾਵੇ। ਭਾਵ ਗੁਰੂ ਦੀ ਸਿੱਖਿਆ ਤੇ ਚੱਲਣ ਤੋਂ ਬਿਨਾਂ ਆਪਣੀ ਮੱਤ ਅਨੁਸਾਰ ਧਾਰਮਿਕ ਪਹਿਰਾਵੇ ਪਹਿਨਣ ਨਾਲ ਅਤੇ ਕਈ ਤਰ੍ਹਾਂ ਦੇ ਧਰਮ ਕਰਮਾਂ ਨਾਲ ਪ੍ਰਭੂ ਪਤੀ ਪ੍ਰਸੰਨ ਨਹੀਂ ਹੁੰਦਾ ਤੇ ਨਾ ਹੀ ਜੀਵ ਇਸਤਰੀ ਦੀ ਹਿਰਦਾ ਸੇਜ ਤੇ ਆਉਂਦਾ ਹੈ। ਹੇ ਇਸਤਰੀ, ਜੇ ਖਸਮ ਦਾ ਮਨ ਮੰਨ ਜਾਏ ਤਾਂ ਸ਼ਿੰਗਾਰ ਬਣਿਆ ਸਮਝ। ਇਸਤਰੀ ਦਾ ਸ਼ਿੰਗਾਰ ਕੀਤਾ ਹੋਇਆ ਤਾਂ ਹੀ ਕਬੂਲ ਹੈ ਜੇ ਖਸਮ ਉਸ ਨੂੰ ਪਿਆਰ ਕਰੇ। ਗੁਰਦੇਵ ਜੀ ਫਰਮਾਨ ਕਰਦੇ ਹਨ ਕਿ ਜੀਵ ਇਸਤਰੀ ਪ੍ਰਭੂ ਦੇ ਡਰ ਵਿੱਚ ਰਹਿਣ ਨੂੰ ਸ਼ਿੰਗਾਰ ਤੇ ਪਾਨ ਦਾ ਰਸ ਬਣਾਉਂਦੀ ਹੈ। ਪ੍ਰਭੂ ਦੇ ਪਿਆਰ ਨੂੰ ਭੋਜਨ ਭਾਵ ਜ਼ਿੰਦਗੀ ਦਾ ਆਧਾਰ ਬਣਾਉਂਦੀ ਹੈ ਤੇ ਆਪਣਾ ਤਨ ਸਰੀਰ ਨਾਲ ਕੀਤੀ ਸੇਵਾ ਦੀ ਘਾਲ ਮਨ ਆਪਾ ਭਾਵ ਮਿਟਾ ਲੈਣਾ ਖਸਮ ਪ੍ਰਭੂ ਦੇ ਹਵਾਲੇ ਕਰਦੀ ਹੈ। ਭਾਵ ਪੂਰਨ ਤੌਰ ਤੇ ਪ੍ਰਭੂ ਦੀ ਰਜ਼ਾ ਵਿੱਚ ਤੁਰਦੀ ਹੈ, ਉਸ ਨੂੰ ਖਸਮ ਪ੍ਰਭੂ ਕਬੂਲਦਾ ਹੈ। ਨਿਸ ਅੰਧਿਆਰੀ ਸੁੱਤੀਏ ਕਿਉ ਪਿਰ ਬਿਨ ਰੈਣ ਵਿਹਾਏ, ਅੰਕ ਜਲੋਂ ਤਨ ਜਾਲਿਓ ਮਨ ਧਨ ਜਲ ਬਲ ਜਾਏ। ਜਾ ਧਨ ਕੰਤ ਨਾ ਰਾਵੀਆ ਤਾਂ ਬਿਰਥਾ ਜੋਬਨ ਜਾਏ, ਸੇਜੇ ਕੰਤ ਮਹਿਲੜੀ ਸੂਤੀ ਬੂਝ ਨਾ ਪਾਏ। ਹਉ ਸੁੱਤੀ ਪਿਰ ਜਾਗਣਾ ਕਿਸ ਕੋ ਪੁੱਛੋਂ ਜਾਏ, ਸਤਿਗੁਰ ਮੇਲੀ ਭੈ ਵਸੀ ਨਾਨਕ ਪ੍ਰੇਮ ਸਖਾਏ। ਪੰਨਾ 54। ਅਰਥ: ਮਾਇਆ ਦੇ ਮੋਹ ਦੀ ਕਾਲੀ ਬੋਲੀ ਰਾਤ ਵਿੱਚ ਸੁੱਤੀ ਪਈ ਜੀਵ ਇਸਤਰੀਏ, ਪ੍ਰਭੂ ਪਤੀ ਦੇ ਮਿਲਾਪ ਤੋਂ ਬਿਨਾਂ ਜ਼ਿੰਦਗੀ ਦੀ ਰਾਤ ਸੌਖੀ ਨਹੀਂ ਲੰਘ ਸਕਦੀ। ਸਭ ਜਾਏ ਉਹ ਹਿਰਦਾ ਤੇ ਉਹ ਸਰੀਰ ਜਿਸ ਵਿੱਚ ਪ੍ਰਭੂ ਦੀ ਯਾਦ ਨਹੀਂ। ਪ੍ਰਭੂ ਦੀ ਯਾਦ ਤੋਂ ਬਿਨਾਂ ਵਿਕਾਰਾਂ ਵਿੱਚ ਸੜ ਬਲ ਜਾਂਦਾ ਹੈ। ਮਾਇਆ ਧਨ ਵੀ ਵਿਅਰਥ ਹੀ ਜਾਂਦਾ ਹੈ। ਜੇ ਜੀਵ ਇਸਤਰੀ ਨੂੰ ਪ੍ਰਭੂ ਪਤੀ ਨੇ ਪਿਆਰ ਨਹੀਂ ਕੀਤਾ ਤਾਂ ਉਸ ਦੀ ਜਵਾਨੀ ਵਿਅਰਥ ਹੀ ਚਲੀ ਜਾਂਦੀ ਹੈ। ਭਾਗਹੀਣ ਜੀਵ ਇਸਤਰੀ ਖਸਮ ਪ੍ਰਭੂ ਦੀ ਸੇਜ ਉੱਤੇ ਸੁੱਤੀ ਰਹਿੰਦੀ ਹੈ, ਪਰ ਇਸ ਨੂੰ ਸਮਝ ਨਹੀਂ ਆਉਂਦੀ। ਹਿਰਦੇ ਸੇਜ ਉੱਤੇ ਜੀਵ ਆਤਮਾ ਤੇ ਪਰਮਾਤਮਾ ਦਾ ਇਕੱਠਾ ਨਿਵਾਸ ਹੈ, ਪਰ ਮਾਇਆ ਦੀ ਮੋਹੀ ਜਿੰਦ ਨੂੰ ਇਸ ਦੀ ਸਾਰ ਨਹੀਂ। ਹੇ ਪ੍ਰਭੂ ਪਤੀ, ਮੈਂ ਜੀਵ ਇਸਤਰੀ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੀ ਰਹਿੰਦੀ ਹਾਂ, ਤੂੰ ਪਤੀ ਸਦਾ ਜਾਗਦਾ ਹੈ, ਤੈਨੂੰ ਮਾਇਆ ਵਿਆਪ ਨਹੀਂ ਸਕਦੀ। ਮੈਂ ਕਿਸ ਪਾਸੋਂ ਜਾ ਕੇ ਪੁੱਛਾਂ ਕਿ ਮੈਂ ਕਿਸ ਤਰ੍ਹਾਂ ਮਾਇਆ ਦੀ ਨੀਂਦ ਵਿੱਚੋਂ ਜਾਗ ਕੇ ਤੈਨੂੰ ਮਿਲ ਸਕਦੀ ਹਾਂ। ਹੇ ਨਾਨਕ, ਜਿਸ ਜੀਵ ਇਸਤਰੀ ਨੂੰ ਸਤਿਗੁਰੂ ਨੇ ਪ੍ਰਭੂ ਦੇ ਚਰਨਾਂ ਵਿੱਚ ਮਿਲਾ ਲਿਆ, ਉਹ ਪ੍ਰਮਾਤਮਾ ਦੇ ਡਰ ਅਦਬ ਵਿੱਚ ਟਿਕੀ ਰਹਿੰਦੀ ਹੈ। ਪ੍ਰਮਾਤਮਾ ਦਾ ਪਿਆਰ ਉਸ ਦਾ ਜੀਵਨ ਸਾਥੀ ਬਣ ਜਾਂਦਾ ਹੈ। ਪ੍ਰਭੂ ਪਤੀ ਨੇ ਜੀਵ ਇਸਤਰੀ ਨੂੰ ਆਪਣੀ ਬਣਾ ਲਿਆ। ਗੁਣ ਅਵਗੁਣ ਮੇਰੋ ਕਛ ਨਾ ਵਿਚਾਰੋ, ਨਹਿ ਦੇਖਿਓ ਰੂਪ ਰੰਗ ਸ਼ਿੰਗਾਰੋ। ਚੱਜ ਆਚਾਰ ਕਿਛ ਬਿਧ ਨਹੀਂ ਜਾਣੀ, ਬਾਹਾਂ ਪਕਰ ਪ੍ਰਿਅ ਸੇਜੈ ਆਨੀ। ਸੁਨਬੋ ਸਖੀ ਕੰਤ ਹਮਾਰੋ ਕੀਆ ਲੋ ਖਸਮਾਨਾ, ਕਰ ਮਸਤਕ ਧਰ ਰਾਖਿਓ ਕਰ ਆਪਣਾ, ਕਿਆ ਜਾਣੈ ਇਹ ਲੋਕ ਅਜਾਨਾ ਰਹਾ। ਸੁਹਾਗ ਹਮਾਰੋ ਅਬ ਹੁਣ ਸੋਇਓ, ਕੰਤ ਮਿਲਿਓ ਮੇਰੋ ਸਭ ਦੁੱਖ ਜੋਹਿਓ। ਆਂਗਨ ਮੇਰੇ ਸੋਭਾ ਚੰਦ ਨਿਸ ਬਾਸੁਰ ਪ੍ਰਿਅ ਸੰਗ ਆਨੰਦ। ਬਸਤਰ ਹਮਾਰੇ ਰੰਗ ਚਲੂਲ, ਸਗਲ ਆਭਰਨ ਸ਼ੋਭਾ ਕੰਠ ਫੂਲ। ਪ੍ਰਿਅ ਪੇਖੀ ਦ੍ਰਿਸ਼ਟ ਪਾਏ ਸਗਲ ਨਿਦਾਨ, ਦੁਸ਼ਟ ਦੂਤ ਕੀ ਚੂਕੀ ਕਾਣ। ਸਦ ਖੁਸ਼ੀਆਂ ਸਦਾ ਰੰਗ ਮਾਣੇ, ਨੌ ਨਿਧ ਨਾਮ ਗ੍ਰਿਹ ਮੈਂ ਤ੍ਰਿਪਤਾਨੇ। ਕਹੋ ਨਾਨਕ ਜੋ ਪ੍ਰਿਅ ਸ਼ਿੰਗਾਰੀ, ਥਿਰ ਸੁਹਾਗਣ ਸੰਗ ਪਧਾਰੀ। ਪੰਨਾ 372। ਸਾ ਧਨ ਬਾਲੀ ਧੁਰ ਮੇਲੀ ਮੇਰੇ ਪ੍ਰਭ ਆਪ ਮਿਲਾਈ, ਗੁਰਮਤਿ ਘਟ ਚਾਨਣ ਹੋਵਾ। ਪ੍ਰਭ ਰਹਿਆ ਸਭ ਥਾਈ RAM, ਪ੍ਰਭ ਰਵ ਰਹਿਆ ਸਭ ਥਾਈ ਮਨ ਬਸਾਈ। ਪੂਰਬ ਲਿਖਿਆ ਪਾਇਆ, ਸੇ ਸੁਖਾਲੀ ਮੇਰੇ ਪ੍ਰਭ ਭਾਣੀ। ਸੱਚ ਸ਼ਿੰਗਾਰ ਬਣਾਇਆ, ਕਾਮਣ ਨਿਰਮਲ ਹਉਮੈ ਮਲ ਖੋਈ। ਗੁਰਮਤਿ ਸੱਚ ਸਮਾਈ, ਨਾਨਕ ਆਪ ਮਿਲਾਈ ਕਰਤੈ, ਨਾਮ ਨਵੇਂ ਨਿਧ ਪਾਈ। ਪੰਨਾ 770। ਅਰਥ, ਜਿਸ ਅਣਜਾਣ ਜੀਵ ਇਸਤਰੀ ਨੂੰ ਧੁਰ ਦਰਗਾਹ ਤੋਂ ਮਿਲਾਪ ਦਾ ਲੇਖ ਪ੍ਰਾਪਤ ਹੋਇਆ, ਉਸ ਨੂੰ ਪ੍ਰਭੂ ਨੇ ਆਪ ਆਪਣੇ ਚਰਨਾਂ ਵਿੱਚ ਜੋੜ ਲਿਆ। ਉਸ ਜੀਵ ਇਸਤਰੀ ਦੇ ਹਿਰਦੇ ਵਿੱਚ ਇਹ ਚਾਨਣ ਹੋ ਗਿਆ ਕਿ ਪਰਮਾਤਮਾ ਸਭ ਥਾਈਂ ਵਿਆਪਕ ਹੈ। ਸਰਬ ਸਮਾਤੇ ਪ੍ਰਭੂ ਨੂੰ ਉਸ ਜੀਵ ਇਸਤਰੀ ਨੇ ਆਪਣੇ ਮਨ ਵਿੱਚ ਵਸਾ ਲਿਆ। ਪਿਛਲੇ ਜਨਮ ਵਿੱਚ ਲਿਖਿਆ ਲੇਖ ਉਸ ਦੇ ਮੱਥੇ ਉੱਤੇ ਉਘੜ ਪਿਆ। ਉਹ ਜੀਵ ਇਸਤਰੀ ਪਿਆਰੇ ਪ੍ਰਭੂ ਨੂੰ ਚੰਗੀ ਲੱਗਣ ਲੱਗ ਪਈ। ਉਸ ਦਾ ਹਿਰਦਾ ਸੇਜ ਆਨੰਦ ਭਰਪੂਰ ਹੋ ਗਿਆ। ਸਦਾ ਥਿਰ ਪ੍ਰਭੂ ਦਾ ਨਾਮ ਸਿਮਰਨ ਨੂੰ ਉਸ ਨੇ ਆਪਣੇ ਜੀਵਨ ਦਾ ਸੋਝ ਬਣਾ ਲਿਆ। ਜਿਹੜੀ ਜੀਵ ਇਸਤਰੀ ਗੁਰੂ ਦੀ ਮੱਤ ਲੈ ਕੇ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਲੀਨ ਹੋ ਜਾਂਦੀ ਹੈ, ਉਹ ਆਪਣੇ ਅੰਦਰੋਂ ਹਉਮੈ ਦੀ ਮੈਲ ਦੂਰ ਕਰ ਲੈਂਦੀ ਹੈ। ਉਹ ਪਵਿੱਤਰ ਜੀਵਨ ਵਾਲੀ ਬਣ ਜਾਂਦੀ ਹੈ। ਕਰਤਾਰ ਨੇ ਆਪ ਹੀ ਉਸ ਨੂੰ ਨਾਲ ਮਿਲਾ ਲਿਆ। ਉਸ ਨੇ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲਿਆ, ਜੋ ਉਸ ਦੇ ਵਾਸਤੇ ਸ੍ਰਿਸ਼ਟੀ ਦੇ 9 ਖਜ਼ਾਨੇ ਹਨ। ਲਾਲ ਚੋਲਣਾ ਤੈ ਤਨ ਸੋਹਿਆ, ਸੁਰਜਨ ਭਾਨੀ ਤਾਂ ਮਨ ਮੋਹਿਆ। ਕਵਨ ਬਣੀ ਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ ਰਹਾਉ। ਤੁਮ ਹੀ ਸੁੰਦਰ ਤੁਮੇ ਸੁਹਾਗ, ਤੁਮ ਘਰ ਲਾਲਨ ਤੁਮ ਕਰ ਭਾਗ। ਤੂੰ ਸਤਵੰਤੀ ਤੂੰ ਪ੍ਰਧਾਨ, ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰ ਗਿਆਨ। ਪ੍ਰੀਤਮ ਭਾਨੀ ਤਾਂ ਰੰਗ ਗੁਲਾਲ, ਕਹੋ ਨਾਨਕ ਸਭ ਦ੍ਰਿਸ਼ਟ ਨਿਹਾਲ। ਸੁਨ ਰੀ ਸਖੀ ਇਹ ਹਮਰੀ ਘਾਲ, ਪ੍ਰਭ ਆਪ ਸ਼ਿੰਗਾਰ ਸਵਾਰਨ ਹਾਰ। ਰਹਾਉ ਦੂਜਾ। ਪੰਨਾ 384। ਭਾਵ ਮੇਰੇ ਵਿੱਚ ਕੋਈ ਹਉਮੈ ਨਹੀਂ ਰਹੀ, ਮੇਰੇ ਅੰਦਰੋਂ ਮੈਂ ਮੇਰੀ ਨਿਕਲ ਗਈ ਹੈ। ਸਭ ਕੁਝ ਉਹੀ ਕਰਦਾ ਹੈ, ਉਹੀ ਕਰਾਉਂਦਾ ਹੈ। ਮੇਰੇ ਵਿੱਚ ਕੋਈ ਵਡਿਆਈ ਨਹੀਂ ਹੈ। ਪ੍ਰਭੂ ਮਾਲਕ ਦੀ ਮਹਾਨ ਕਿਰਪਾ ਹੈ ਜੋ ਮੈਂ ਉਸ ਨੂੰ ਪਾ ਗਈ ਹਾਂ। ਅਗਲੇ ਗੁਰਬਾਣੀ ਸ਼ਬਦ ਵਿੱਚ ਸਮਝਾਇਆ ਗਿਆ ਹੈ ਕਿ ਜੀਵ ਇਸਤਰੀ ਆਪਣੇ ਗੁਰੂ ਦੀ ਕਿਰਪਾ ਨਾਲ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਕਰਕੇ ਪ੍ਰਭੂ ਪਤੀ ਨਾਲ ਮਿਲਾਪ ਕਰ ਸਕਣ ਯੋਗ ਬਣਦੀ ਹੈ। ਸੱਸੂ ਤੇ ਪਿਰ ਕੀਨੀ ਵਾਕ, ਦੇਰ ਜਠਾਣੀ ਮੂਈ ਦੂਖ ਸੰਤਾਪ, ਘਰ ਕੇ ਜਠੇਰੇ ਕੀ ਚੂਕੀ ਕਾਣ, ਪਿਰ ਰਖਿਆ ਕੀਨੀ ਸੁਘੜ ਸੁਜਾਨ। ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ, ਦੁਰਜਨ ਮਾਰੇ ਵੈਰੀ ਸੰਘਾਰੇ, ਸਤਿਗੁਰ ਮੋਕੋ ਹਰ ਨਾਮ ਦਿਵਾਇਆ ਰਹਾਉ। ਪ੍ਰਥਮੇ ਤਿਆਗੀ ਹਉਮੈ ਪੀਰ, ਦੁਤੀਆ ਤਿਆਗੀ ਲੋਗਾ ਰੀਤ, ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ, ਤੁਰੀਆ ਗੁਣ ਮਿਲ ਸਾਧ ਪਛਾਨੇ। ਸਹਿਜ ਗੁਫਾ ਮੈਂ ਆਸਣ ਬਾਂਧਿਆ, ਜੋਤ ਸਰੂਪ ਅਨਾਹਦ ਵਾਜਿਆ। ਮਹਾ ਆਨੰਦ ਗੁਰ ਸ਼ਬਦ ਵਿਚਾਰ, ਪ੍ਰਿਯ ਸਿਉ ਰਾਤੀ ਧੰਨ ਸੁਹਾਗਣ ਨਾਰ। ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਜੋ ਸੁਣੇ ਕਮਾਵੇ ਸੋ ਉਤਰੈ ਪਾਰ। ਜਨਮ ਨਾ ਮਰੈ ਨਾ ਆਵੇ ਨਾ ਜਾਏ, ਹਰ ਸੇਤੀ ਉਹ ਰਹੈ ਸਮਾਏ। ਪੰਨਾ 370। ਅਰਥ, ਹੇ ਲੋਕੋ ਸੁਣੋ, ਗੁਰੂ ਦੀ ਕਿਰਪਾ ਨਾਲ ਮੈਂ ਪ੍ਰਮਾਤਮਾ ਦੇ ਪਿਆਰ ਦਾ ਆਨੰਦ ਮਾਣਿਆ ਹੈ। ਗੁਰੂ ਨੇ ਮੈਨੂੰ ਪ੍ਰਮਾਤਮਾ ਦੇ ਨਾਮ ਦੀ ਦਾਤ ਦਿੱਤੀ ਹੈ। ਉਸ ਦੀ ਬਰਕਤ ਨਾਲ ਮੈਂ ਭੈੜੇ ਭਾਵ ਮਾਰ ਲਏ ਹਨ, ਕਾਮਾਦਿਕ ਵੈਰੀ ਮੁਕਾ ਲਏ ਹਨ। ਰਹਾਉ। ਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਪਤੀ ਮਿਲਿਆ। ਪਤੀ ਨੇ ਮੈਨੂੰ ਅਗਿਆਨਤਾ ਸੱਸ ਤੋਂ ਵੱਖ ਕਰ ਲਿਆ, ਭਾਵ ਮੈਨੂੰ ਗਿਆਨ ਦਾ ਚਾਨਣ ਬਖਸ਼ਿਆ ਹੈ। ਮੇਰੀ ਦਰਾਣੀ ਜਠਾਣੀ ਆਸਾ ਤ੍ਰਿਸ਼ਨਾ ਇਸ ਦੁੱਖ ਕਲੇਸ਼ ਨਾਲ ਮਰ ਗਈ ਹੈ। ਹੁਣ ਮੈਨੂੰ ਪਤੀ ਮਿਲ ਪਿਆ ਹੈ, ਭਾਵ ਹਿਰਦੇ ਵਿੱਚ ਪ੍ਰਭੂ ਦੇ ਪ੍ਰਗਟ ਹੋ ਜਾਣ ਦੀ ਬਰਕਤ ਨਾਲ ਮਨ ਭਟਕਣਾ ਤੋਂ ਹਟ ਕੇ ਅਡੋਲ ਹੋ ਗਿਆ। ਹੁਣ ਮੇਰੇ ਉੱਤੇ ਧਰਮਰਾਜ ਜਠੇਰੇ ਦੀ ਵੀ ਕੋਈ ਧੌਂਸ ਨਹੀਂ ਰਹੀ। ਸੁਚੱਜੇ ਸਿਆਣੇ ਪਤੀ ਨੇ ਮੈਨੂੰ ਇਹਨਾਂ ਸਭਨਾਂ ਤੋਂ ਬਚਾ ਲਿਆ। ਜਦੋਂ ਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਪਤੀ ਮਿਲਿਆ ਤਾਂ ਸਭ ਤੋਂ ਪਹਿਲਾਂ ਮੈਂ ਹਉਮੈ ਨੂੰ ਪਿਆਰ ਨਾਲ ਛੱਡਿਆ। ਫਿਰ ਮੈਂ ਲੋਕਾਚਾਰੀ ਰਸਮਾਂ ਛੱਡੀਆਂ। ਫਿਰ ਮੈਂ ਮਾਇਆ ਦੇ ਤਿੰਨੇ ਗੁਣ ਛੱਡ ਕੇ ਵੈਰੀ ਤੇ ਮਿੱਤਰ ਇੱਕੋ ਜਿਹੇ ਮਿੱਤਰ ਹੀ ਸਮਝ ਲਏ। ਪ੍ਰਭੂ ਨਾਲ ਮਿਲ ਕੇ ਮੈਂ ਮਾਇਆ ਦੇ ਤਿੰਨ ਗੁਣਾਂ ਤੋਂ ਉਤਾਂਹ ਉੱਠਣ ਵਾਲੀ ਗੁਣ ਵਾਲੀ ਬਣ ਕੇ ਚੌਥੇ ਆਤਮਿਕ ਦਰਜੇ ਤੇ ਪੁੱਜ ਕੇ ਸਾਧ ਪਤੀ ਪਰਮੇਸ਼ਵਰ ਦੀ ਪਛਾਣ ਕਰ ਲਈ। ਜੋਗੀ ਗੁਫਾ ਵਿੱਚ ਬੈਠ ਕੇ ਆਸਣ ਲਾਉਂਦਾ ਹੈ। ਜਦੋਂ ਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਪਤੀ ਮਿਲਿਆ ਤਾਂ ਮੈਂ ਆਤਮਿਕ ਅਡੋਲਤਾ ਦੀ ਗੁਫਾ ਵਿੱਚ ਆਪਣਾ ਆਸਣ ਜਮਾ ਲਿਆ। ਮੇਰੇ ਅੰਦਰੋਂ ਨਿਰੇ ਨੂਰ ਨੂਰ ਪਰਮਾਤਮਾ ਦੇ ਮਿਲਾਪ ਦਾ ਇੱਕ ਰਾਸਾ ਵਾਜਾ ਵੱਜਣ ਲੱਗ ਪਿਆ। ਗੁਰੂ ਦੇ ਸ਼ਬਦ ਵਿਚਾਰ ਵਿਚਾਰ ਕੇ ਮੇਰੇ ਅੰਦਰ ਵੱਡਾ ਆਤਮਿਕ ਆਨੰਦ ਪੈਦਾ ਹੋ ਰਿਹਾ ਹੈ। ਹੇ ਲੋਕੋ, ਧੰਨ ਹੈ, ਭਾਗਾਂ ਵਾਲੀ ਹੈ ਉਹ ਜੀਵ ਇਸਤਰੀ ਜਿਹੜੀ ਪ੍ਰਭੂ ਪਤੀ ਦੇ ਪਿਆਰ ਰੰਗ ਨਾਲ ਰੰਗੀ ਗਈ। ਦਾਸ ਤਾਂ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਹੀ ਉਚਾਰਦਾ ਰਹਿੰਦਾ ਹੈ। ਜਿਹੜਾ ਵੀ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਸੁਣਦਾ ਹੈ ਅਤੇ ਉਸ ਅਨੁਸਾਰ ਆਪਣਾ ਜੀਵਨ ਉੱਚਾ ਕਰਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਉਹ ਪਰਮਾਤਮਾ ਦੀ ਯਾਦ ਵਿੱਚ ਲੀਨ ਰਹਿਣ ਕਰਕੇ ਮੁੜ ਮੁੜ ਨਾ ਜੰਮਦਾ ਨਾ ਮਰਦਾ ਹੈ, ਜਨਮ ਮਰਨ ਦੇ ਗੇੜ ਵਿੱਚੋਂ ਨਿਕਲ ਜਾਂਦਾ ਹੈ।
ਸੋ ਸ਼ਹਿ ਮੇਰਾ ਰੰਗੁਲਾ ਰੰਗੇ ਸਹਿਜ ਸੁਭਾਏ, ਕਾਮਣ ਰੰਗ ਤਾਂ ਚੜੈ ਜਾਂ ਪਿਰ ਕੈ ਅੰਕ ਸਮਾਏ। ਪੰਨਾ 756। ਮੇਰਾ ਉਹ ਖਸਮ ਪ੍ਰਭੂ ਆਨੰਦ ਸਰੂਪ ਹੈ। ਜਿਹੜਾ ਮਨੁੱਖ ਉਸ ਦੇ ਚਰਨਾਂ ਵਿੱਚ ਆ ਜੁੜਦਾ ਹੈ, ਉਸ ਨੂੰ ਉਹ ਆਤਮਿਕ ਅਡੋਲਤਾ ਵਿੱਚ ਪ੍ਰੇਮ ਰੰਗ ਵਿੱਚ ਰੰਗ ਦਿੰਦਾ ਹੈ। ਜਦੋਂ ਕੋਈ ਜੀਵ ਇਸਤਰੀ ਉਸ ਖਸਮ ਪ੍ਰਭੂ ਦੇ ਚਰਨਾਂ ਵਿੱਚ ਲੀਨ ਹੋ ਜਾਂਦੀ ਹੈ, ਤਦੋਂ ਉਸ ਦੀ ਜਿੰਦ ਨੂੰ ਪ੍ਰੇਮ ਰੰਗ ਚੜ੍ਹ ਜਾਂਦਾ ਹੈ। ਮੇਰੀ ਸੇਜੜੀਏ ਅਡੰਬਰ ਬਣਿਆ, ਮਨ ਆਨੰਦ ਭਇਆ, ਪ੍ਰਭ ਆਵਤ ਸੁਣਿਆ। ਪੰਨਾ 459। ਅਰਥ, ਹੇ ਸਖੀ, ਜਦੋਂ ਮੈਂ ਪ੍ਰਭੂ ਨੂੰ ਆਪਣੇ ਵੱਲ ਆਉਂਦਾ ਸੁਣਿਆ ਤਾਂ ਮੇਰੇ ਮਨ ਵਿੱਚ ਆਨੰਦ ਪੈਦਾ ਹੋ ਗਿਆ। ਮੇਰੇ ਹਿਰਦੇ ਦੀ ਸੇਜ ਉੱਤੇ ਸਜਾਵਟ ਬਣ ਗਈ। ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana, ਸੱਤਵੇਂ ਕਾਂਡ ਦਾ 8ਵਾਂ, 9ਵਾਂ ਅਤੇ 10ਵਾਂ ਭਾਗ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।